Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੋ ਲੋਕ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਨੂੰ ਸੱਚੇ ਦਿਲੋਂ ਮੰਨਦੇ ਨੇ, ਉਹਨਾਂ ਦੀ ਇਬਾਦਤ ਕਰਦੇ ਨੇ, ਉਹ ਲੋਕ ਕਹਿੰਦੇ ਨੇ, ਅਸੀਂ ਸਾਈਂ ਜੀ ਨੂੰ ਬਹੁਤ ਦੁਆ ਫਰਿਆਦ ਕੀਤੀ, ਸਾਈਂ ਜੀ ਸਾਡੀ ਗੱਲ ਨਹੀਂ ਸੁਣਦੇ, ਸਾਡਾ ਕੋਈ ਕੰਮ ਨਹੀਂ ਬਣ ਪਾ ਰਿਹਾ। ਅੱਜ ਦੀ ਇਹ ਵੀਡੀਓ ਦੇ ਵਿੱਚ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜੇਕਰ ਤੁਸੀਂ ਉਹ ਤਰੀਕਾ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ ਤਾਂ ਯਕੀਨ ਮੰਨਿਓ ਤੁਹਾਡੀ ਹਰ ਇੱਕ ਚੀਜ਼ ਹਾਸਲ ਹੋ ਜਾਵੇਗੀ। ਤੁਸੀਂ ਹਰ ਇੱਕ ਚੀਜ਼ ਹਾਸਲ ਕਰ ਸਕਦੇ ਹੋ, ਤੁਹਾਡੇ ਕੋਲੋਂ ਕਿਤੇ ਵੀ ਚੀਜ਼ ਦੀ ਕਮੀ ਨਹੀਂ ਹੋਵੇਗੀ। ਦੂਸਰਾ, ਤੁਹਾਡਾ ਕੋਈ ਵੀ ਕੰਮ ਰੁਕੇਗਾ ਨਹੀਂ। ਤੀਸਰਾ, ਸਭ ਤੋਂ ਖਾਸ, ਬਾਬਾ ਮੁਰਾਦ ਸ਼ਾਹ ਜੀ ਤੁਹਾਡੇ ਤੇ ਬਹੁਤ ਕਿਰਪਾ ਕਰਨਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰ ਦੀ ਗੱਲ ਹੈ, ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਆਪਣੇ ਦਰਬਾਰ ਦੇ ਵਿੱਚ ਥੱਲੇ ਬੈਠੇ ਹੋਏ ਸੀ। ਸਾਈਂ ਜੀ ਜ਼ਿਆਦਾਤਰ ਆਪਣਾ ਆਸਨ ਥੱਲੇ ਹੀ ਲਗਾਉਂਦੇ ਸੀ। ਸੰਗਤਾਂ ਦਾਤਾ ਜੀ ਦੇ ਦਰਬਾਰ ਤੇ ਆ ਰਹੀਆਂ ਸੀ। ਸੰਗਤਾਂ ਬਾਬਾ ਮੁਰਾਦ ਸ਼ਾਹ ਜੀ ਦੀ ਸਰਕਾਰ ਨੂੰ ਸਲਾਮ ਕਰਕੇ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਕੋਲ ਬੈਠ ਰਹੀਆਂ ਸੀ। ਸੰਗਤਾਂ ਜੋ ਵੀ ਪੁੱਛ ਰਹੀਆਂ ਸੀ, ਸਾਈਂ ਜੀ ਉਹਨਾਂ ਗੱਲਾਂ ਦੇ ਜਵਾਬ ਦੇ ਰਹੇ ਸੀ। ਸਾਈਂ ਜੀ ਕੋਲ ਜਿੱਦਾਂ ਦਾ ਵੀ ਕੋਈ ਸਵਾਲ ਉਹਨਾਂ ਨੂੰ ਆ ਕੇ ਪੁੱਛਦਾ, ਸਾਈਂ ਜੀ ਉੱਦਾਂ ਦਾ ਹੀ ਜਵਾਬ ਉਹਨਾਂ ਨੂੰ ਦੇ ਦਿੰਦੇ ਸੀ। ਹਮੇਸ਼ਾ ਸਾਈਂ ਜੀ ਆਪਣੇ ਮੁਰੀਦਾਂ ਨੂੰ ਸਿੱਧੇ ਰਾਹ ਪਾਉਂਦੇ ਸੀ। ਇੱਕ ਵਾਰ ਕੀ ਹੋਇਆ, ਇੱਕ ਇਨਸਾਨ ਆਇਆ। ਉਸਨੇ ਪਹਿਲਾਂ ਬਾਬਾ ਮੁਰਾਦ ਸ਼ਾਹ ਜੀ ਨੂੰ ਸਲਾਮ ਕੀਤੀ, ਬਾਅਦ ਵਿੱਚ ਸਾਈਂ ਲਾਡੀ ਸ਼ਾਹ ਜੀ ਕੋਲ ਆਇਆ। ਆ ਕੇ ਕਹਿਣ ਲੱਗਾ, ਸਾਈਂ ਜੀ ਮੇਰੇ ਤੇ ਕਿਰਪਾ ਕਰੋ, ਮੇਰਾ ਕੋਈ ਵੀ ਕੰਮ ਨਹੀਂ ਬਣਦਾ, ਮੇਰੇ ਤੇ ਕਿਰਪਾ ਕਰੋ, ਮੈਂ ਇਹ ਚੀਜ਼ ਹਾਸਿਲ ਕਰ ਲਵਾਂ। ਜਿੱਦਾਂ ਬਹੁਤ ਸਾਰੇ ਲੋਕ ਉੱਥੇ ਜਾ ਕੇ ਆਖਦੇ ਨੇ, ਸਾਈਂ ਜੀ ਮੇਰੇ ਤੇ ਕਿਰਪਾ ਕਰੋ, ਮੇਰਾ ਇਹ ਕੰਮ ਬਣ ਜਾਵੇ, ਸਾਈਂ ਜੀ ਮੇਰੇ ਤੇ ਰਹਿਮਤ ਕਰੋ, ਮੇਰਾ ਇਹ ਅੜਿਆ ਕੰਮ ਨਿਕਲ ਜਾਵੇ। ਇੱਦਾਂ ਹੀ ਉਸ ਇਨਸਾਨ ਨੇ ਸਾਈਂ ਜੀ ਨੂੰ ਕਿਹਾ ਕਿ ਸਾਈਂ ਜੀ ਮੇਰੇ ਤੇ ਕਿਰਪਾ ਕਰੋ, ਮੇਰਾ ਇਹ ਕੰਮ ਬਣ ਜਾਵੇ, ਮੈਨੂੰ ਇਹ ਮਿਲ ਜਾਵੇ। ਜਦੋਂ ਇਨਸਾਨ ਨੇ ਇੰਨੀ ਗੱਲ ਕਹੀ ਕਿ ਸਾਈਂ ਜੀ ਮੇਰੇ ਤੇ ਕਿਰਪਾ ਕਰੋ, ਮੇਰਾ ਇਹ ਕੰਮ ਬਣ ਜਾਵੇ, ਤਾਂ ਸਾਈਂ ਜੀ ਆਖਦੇ, ਤੁਸੀਂ ਕੋਸ਼ਿਸ਼ ਕਰੋ, ਅਸੀਂ ਕਸ਼ਿਸ਼ ਕਰਾਂਗੇ। ਭਾਵ ਕਿ ਇਹ ਜੋ ਵੀ ਚੀਜ਼ ਤੁਸੀਂ ਪਾਉਣਾ ਚਾਹੁੰਦੇ ਹੋ, ਉਸ ਲਈ ਤੁਸੀਂ ਕੋਸ਼ਿਸ਼ ਕਰੋ, ਮਿਹਨਤ ਕਰੋ। ਜੋ ਵੀ ਮੰਜ਼ਿਲ ਤੁਹਾਨੂੰ ਚਾਹੀਦੀ ਹੈ ਜਾਂ ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਹੈ, ਉਸ ਨੂੰ ਹਾਸਲ ਕਰਨ ਦੇ ਲਈ ਕੋਸ਼ਿਸ਼ ਜ਼ਰੂਰ ਕਰੋ, ਤਾਂ ਹੀ ਅਸੀਂ ਅਸੀਂ ਕਸ਼ਿਸ਼ ਕਰ ਸਕਦੇ ਹਾਂ। ਜੇਕਰ ਤੁਸੀਂ ਆਹੀ ਸੋਚੋਗੇ ਕਿ ਬਾਬਾ ਮੁਰਾਦ ਸ਼ਾਹ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ, ਤੁਹਾਨੂੰ ਉਹ ਚੀਜ਼ ਦੇ ਦੇਣਗੇ ਜਾਂ ਮਿਲ ਜਾਵੇਗੀ, ਐਦਾਂ ਨਹੀਂ। ਤੁਸੀਂ ਕੋਸ਼ਿਸ਼ ਕਰੋ, ਫਿਰ ਹੀ ਅਸੀਂ ਕਸ਼ਿਸ਼ ਕਰਾਂਗੇ, ਭਾਵ ਕਿ ਕਿਰਪਾ ਕਰ ਸਕਦੇ ਹਾਂ।
ਸਾਈਂ ਜੀ ਆਖਦੇ ਸੀ ਕਿ ਜੋ ਵੀ ਇਨਸਾਨ ਕੋਸ਼ਿਸ਼ ਕਰਦਾ ਹੈ, ਉਸ ਦੀ ਮਿਹਨਤ ਤੇ ਕੋਸ਼ਿਸ਼ ਕਦੇ ਵੀ ਆ ਨਾਕਾਮਯਾਬ ਨਹੀਂ ਹੁੰਦੀ। ਉਹ ਇਨਸਾਨ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੁੰਦਾ ਹੈ। ਜੋ ਇਨਸਾਨ ਮਿਹਨਤ ਕਰਦੇ ਨੇ, ਬਾਬਾ ਮੁਰਾਦ ਸ਼ਾਹ ਜੀ ਉਹਨਾਂ ਦੇ ਜ਼ਰੂਰ ਰਹਿਮਤ ਕਰਦੇ ਨੇ। ਸਾਈਂ ਜੀ ਦੀਆਂ ਇਹ ਗੱਲਾਂ ਤੋਂ ਆਪਾਂ ਨੂੰ ਦੋ ਵੱਡੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਪਹਿਲੀ ਇਹ, ਜੇਕਰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ, ਆਪਾਂ ਨੂੰ ਕੋਸ਼ਿਸ਼ ਜ਼ਰੂਰ ਕਰਨੀ ਹੀ ਪਵੇਗੀ। ਜੇਕਰ ਆਪਾਂ ਕੋਸ਼ਿਸ਼ ਕਰਾਂਗੇ, ਫਿਰ ਹੀ ਬਾਬਾ ਮੁਰਾਦ ਸ਼ਾਹ ਸਰਕਾਰ ਜੀ ਕਸ਼ਿਸ਼ ਕਰਨਗੇ, ਭਾਵ ਕਿ ਕਿਰਪਾ ਕਰਨਗੇ। ਦੂਸਰੀ ਸਭ ਤੋਂ ਵੱਡੀ ਤੇ ਖਾਸ ਗੱਲ ਇਹ ਕਿ ਜਿਹੜੇ ਲੋਕ ਬਾਬਾ ਮੁਰਾਦ ਸ਼ਾਹ ਜੀ ਦੀ ਕਿਰਪਾ ਕਰਦੇ ਨੇ, ਕਿਹੜੇ ਲੋਕਾਂ ਤੇ ਬਾਬਾ ਮੁਰਾਦ ਸ਼ਾਹ ਜੀ ਦੀ ਕਿਰਪਾ ਹੁੰਦੀ ਹੈ? ਦੂਸਰੀ ਸਭ ਤੋਂ ਖਾਸ ਗੱਲ ਇਹ ਹੈ ਕਿ ਕਿਹੜੇ ਲੋਕਾਂ ਤੇ ਬਾਬਾ ਮੁਰਾਦ ਸ਼ਾਹ ਜੀ ਦੀ ਕਿਰਪਾ ਹੁੰਦੀ ਹੈ? ਉਹ ਲੋਕ ਜੋ ਆਪਣੀ ਜ਼ਿੰਦਗੀ ਵਿੱਚ ਮਿਹਨਤ ਕਰਦੇ ਨੇ, ਕੁਝ ਕਰਨ ਦਾ ਜਜ਼ਬਾ ਰੱਖਦੇ ਨੇ, ਬਾਬਾ ਮੁਰਾਦ ਸ਼ਾਹ ਜੀ ਉਹਨਾਂ ਤੇ ਕਿਰਪਾ ਜ਼ਰੂਰ ਕਰਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਹੋਰ ਨਵੀਆਂ ਨਵੀਆਂ ਵੀਡੀਓਜ਼ ਤੇ ਨਵੇਂ ਨਵੇਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।